ਹੋ ਕਹਿੰਦੇ ਕੰਮੋ ਕਮਲੀ ਵਲਾਇਤ ਹੋ ਕੇ ਆਈ ਯਾਰੋ, ਕਹਿੰਦੇ ਕੰਮੋ ਕਮਲੀ ਵਲਾਇਤ ਹੋ ਕੇ ਆਈ, ਆ ਕੇ ਦੱਸੇ ਇੰਗਲੈਂਡ ਦੇ ਨਜ਼ਾਰੇ ਮੁੰਡਿਓ, ਹੋ ਗਈ ਬੱਲੇ ਬੱਲੇ। ਬੱਲੇ ਬੱਲੇ ਪਿੰਡ ਵਿੱਚ ਸਾਰੇ ਮੁੰਡਿਓ, ਹੋ ਗਈ ਬੱਲੇ ਬੱਲੇ। ਅੱਧੀ ਅੰਗਰੇਜ਼ੀ, ਅੱਧੀ ਬੋਲਦੀ ਪੰਜਾਬੀ ਵੇਖੋ, ਅੱਧੀ ਅੰਗਰੇਜ਼ੀ, ਅੱਧੀ ਬੋਲਦੀ ਪੰਜਾਬੀ, ਉਹਦੇ ਨਖਰੇ ਨਾ ਜਾਣ ਸਹਾਰੇ ਮੁੰਡਿਓ, ਦੇਸੀ ਬਾਂਦਰੀ, ਦੇਸੀ ਬਾਂਦਰੀ ਵਲਾਇਤੀ ਚੀਕਾਂ ਮਾਰੇ ਮੁੰਡਿਓ, ਦੇਸੀ ਬਾਂਦਰੀ। ਜਿਹੜੀ ਕਦੇ ਭੇਡਾਂ ਵਾਲੇ ਬਾਲ ਕੂੜਾ ਹੂੰਝਦੀ, ਹੁਣ ਨੱਕ ਝਾੜਦੀ, ਰੁਮਾਲਾਂ ਨਾਲ ਪੂੰਝਦੀ। ਅੱਜ ਕੱਲ੍ਹ ਲਾਉਂਦੀ ਓ ਵਲਾਇਤੀ ਪਰਫਿਊਮ ਯਾਰੋ, ਅੱਜ ਕੱਲ੍ਹ ਲਾਉਂਦੀ ਓ ਵਲਾਇਤੀ ਪਰਫਿਊਮ, ਬੜੀ ਦੂਰ ਤੱਕ ਮਹਿਕ ਖਿਲਾਰੇ ਮੁੰਡਿਓ, ਦੇਸੀ ਬਾਂਦਰੀ, ਦੇਸੀ ਬਾਂਦਰੀ ਵਲਾਇਤੀ ਚੀਕਾਂ ਮਾਰੇ ਮੁੰਡਿਓ, ਦੇਸੀ ਬਾਂਦਰੀ।